ਸ਼੍ਰੋਮਣੀ ਅਕਾਲੀ ਦਲ ਵੱਲੋਂ ਪੰਜਾਬ ਬਚਾਓ ਯਾਤਰਾ ਦੀ ਮੁਹਿੰਮ ਆ ਜਿਹੜੀ ਕਾਫੀ ਲੰਮੇ ਸਮੇਂ ਤੋਂ ਚੱਲ ਰਹੀ ਆ, 10 ਅਪ੍ਰੈਲ ਨੂੰ ਨਾਭਾ ਦੇ ਵਿੱਚ ਪਹੁੰਚੇਗੀ, ਹੁੰਮ ਹੁਮਾ ਕੇ ਪਹੁੰਚੇਗੀ, ਜਿਸ ਦਾ ਭਰਵਾਂ ਸਵਾਗਤ ਹੈ ਜਿਹੜਾ ਮੱਖਣ ਸਿੰਘ ਲਾਲਕਾ ਦੀ ਅਗਵਾਈ ਦੇ ਵਿੱਚ ਨਾਭਾ ਹਲਕੇ ਦੇ ਵਿੱਚ ਕੀਤਾ ਜਾਣਾ। ਰੂਟ ਸੰਬੰਧੀ ਅਸੀਂ ਗੱਲਬਾਤ ਕਰ ਲੈਂਦੇ ਹਾਂ ਹਲਕਾ ਇੰਚਾਰਜ ਨਾਭਾ ਨੇ ਮੱਖਣ ਸਿੰਘ ਲਾਲਕਾ। ਲਾਲਕਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, 10 ਅਪ੍ਰੈਲ ਕੁਝ ਘੰਟੇ ਬਾਕੀ ਨੇ, ਕਿਸ ਤਰ੍ਹਾਂ ਤਿਆਰੀਆਂ ਨੇ?
ਬਹੁਤ ਵਧੀਆ ਤਿਆਰੀਆਂ ਹੈਗੀਆਂ ਨੇ। ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਵਰਕਰ ਤੇ ਲੀਡਰ ਸਾਹਿਬਾਨ ਸਾਰੇ ਇਸ ਤਿਆਰੀ ਵਿੱਚ ਲੱਗੇ ਹੋਏ ਨੇ। ਸਾਡੇ ਦੋ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਤੇ ਸਾਬਕਾ ਸਰਪੰਚ, ਸਰਪੰਚ, ਜਿਹੜੇ ਅਹੁਦੇਦਾਰ ਸਾਹਿਬਾਨ ਸਾਰੇ ਇਸ ਤਿਆਰੀ ਨੂੰ ਲੈ ਕੇ ਪੂਰੇ ਤਤਪਰ ਨੇ।
ਯਾਤਰਾ ਕਿੱਥੋਂ ਸ਼ੁਰੂ ਹੋਵੇਗੀ ਔਰ ਕਿੱਥੇ ਜਾ ਕੇ ਸਮਾਪਤ ਹੋਵੇਗੀ? ਕੀ ਕੀ ਰੂਟ ਹੈ ਜਿਹੜਾ ਯਾਤਰਾ ਦਾ ਰੱਖਿਆ ਗਿਆ?
ਯਾਤਰਾ ਸਵੇਰੇ ਪੰਥ ਰਤਨ ਗੁਰਚਰਨ ਸਿੰਘ ਟੌਹੜਾ ਸਾਹਿਬ ਦੇ ਪਿੰਡ ਤੋਂ, ਟੌਹੜਾ ਪਿੰਡ ਤੋਂ ਸਟਾਰਟ ਹੋਵੇਗੀ ਸਵੇਰੇ 10 ਵਜੇ ਦੇ ਕਰੀਬ। ਸੋ ਉਸ ਤੋਂ ਬਾਅਦ 'ਚ ਭਾਦਸੋਂ ਹੁੰਦੇ ਹੋਏ ਭਾਦਸੋਂ ਆਏਗੀ, ਭਾਦਸੋਂ ਤੋਂ ਹੁੰਦੇ ਹੋਏ ਫਿਰ ਸੌਲੀ ਪਿੰਡ ਵਿੱਚ ਅੱਡੇ ਵਿੱਚ ਸਵਾਗਤ ਕੀਤਾ ਜਾਏਗਾ। ਉਸ ਤੋਂ ਬਾਅਦ ਫਿਰ ਵੱਖਰੇ ਵੱਖਰੇ ਪਿੰਡਾਂ ਦੇ ਵਿੱਚ ਜਿਹੜੇ ਰਸਤੇ 'ਚ ਪਿੰਡ ਨੇ, ਉਹਨਾਂ ਸਾਰੇ ਪਿੰਡਾਂ 'ਤੇ ਅੱਡਿਆਂ 'ਤੇ ਸਵਾਗਤ ਕੀਤਾ ਜਾਏਗਾ। ਸੋ ਉਸ ਤੋਂ ਬਾਅਦ 'ਚ ਪਹੁੰਚੇਗੀ ਇਹ ਰੋਹਟੀ ਦੇ ਪੁਲ 'ਤੇ। ਰੋਹਟੀ ਦੇ ਪੁਲ ਤੋਂ ਬਾਅਦ 'ਚ ਪਟਿਆਲਾ ਗੇਟ ਜਿਹੜੀ ਇਹਦੀ ਸਮਾਪਤੀ ਹੋਏਗੀ।
ਬਿਲਕੁਲ। ਲਾਲਕਾ ਸਾਹਿਬ, ਕਿੰਨੇ ਕਿਲੋਮੀਟਰ ਦਾ ਜਿਹੜਾ ਦਾਇਰਾ ਹੋਊਗਾ ਇਸ ਯਾਤਰਾ ਦਾ? 40 ਤੋਂ 50 ਕਿਲੋਮੀਟਰ ਦਾ ਤੈਅ ਹੋਊਗਾ ਟੌਹੜਾ ਸਾਹਿਬ, ਟੌਹੜਾ ਪਿੰਡ ਤੋਂ ਲੈ ਕੇ ਨਾਭੇ ਤੱਕ।
ਟੌਹੜਾ ਪਿੰਡ ਤੋਂ ਲੈ ਕੇ ਨਾਭੇ ਤੱਕ ਜਿਹੜਾ ਹੈਗਾ 28 ਕਿਲੋਮੀਟਰ ਦਾ ਸਫ਼ਰ ਬਣਦਾ ਔਰ 28 ਕਿਲੋਮੀਟਰ ਦੇ ਵਿੱਚ ਥਾਂ ਥਾਂ ਦੇ ਉੱਪਰ ਲੋਕ ਸਵਾਗਤ ਕਰਨ ਵਾਸਤੇ ਖੜ੍ਹੇ ਹੋਣਗੇ। ਸੋ ਮੈਂ ਇਹ ਸਮਝਦਾ ਕਿ ਲੋਕਾਂ 'ਚ ਇਸ ਗੱਲ ਨੂੰ ਲੈ ਕੇ ਬਹੁਤ ਭਾਰੀ ਉਤਸ਼ਾਹ ਹੈਗਾ, ਕਿਉਂਕਿ ਲੋਕ ਇਹ ਮਹਿਸੂਸ ਕਰਨ ਲੱਗ ਗਏ ਕਿ ਪੰਜਾਬ ਬਚਾਓ ਯਾਤਰਾ ਜਿਹੜੀ ਹੈਗੀ ਆ ਪੰਜਾਬ ਲਈ ਬਹੁਤ ਜ਼ਰੂਰੀ ਹੈਗੀ ਹੈ, ਕਿਉਂਕਿ ਪੰਜਾਬ ਅੱਜ ਤਬਾਹੀ ਦੇ ਕੰਢੇ 'ਤੇ ਖੜ੍ਹਾ। ਸੋ ਇਸ ਕਰਕੇ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਹੈ ਕਿ ਲੋਕਾਂ ਦੇ ਵਿੱਚ ਇਹ ਵੀ ਗੱਲ ਹੈਗੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਹੀ ਇੱਕ ਹੈ ਐਸੀ ਪਾਰਟੀ ਹੈ ਜਿਹੜੇ ਕਿ ਲੋਕ ਸਮਝਦੇ ਨੇ ਕਿ ਸਾਡੀ ਆਪਣੀ ਪਾਰਟੀ ਹੈ ਅਤੇ ਲੋਕਾਂ ਦੇ ਹਿੱਤਾਂ ਦੀ ਰਾਖੀ ਕਰ ਸਕਦੀ ਹੈ ਸ਼੍ਰੋਮਣੀ ਅਕਾਲੀ ਦਲ। ਲੋਕ ਇਸ ਵਿਸ਼ਵਾਸ ਨਾਲ ਇਸ ਯਾਤਰਾ ਵਿੱਚ ਬਹੁਤ ਵੱਡੇ ਪੱਧਰ 'ਤੇ ਸ਼ਮੂਲੀਅਤ ਕਰ ਰਹੇ ਨੇ।
ਬਿਲਕੁਲ। ਕਿਸ ਤਰ੍ਹਾਂ ਜਿਹੜਾ ਸਵਾਗਤ ਕੀਤਾ ਜਾਵੇਗਾ ਇਸ ਯਾਤਰਾ ਦਾ? ਕੀ ਕੀ ਤੁਹਾਡੇ ਵੱਲੋਂ ਜਿਹੜੇ ਪ੍ਰਬੰਧ ਨੇ ਉਹ ਕਿਹੜੇ ਕਿਹੜੇ ਪੁਆਇੰਟਾਂ 'ਤੇ ਕੀਤੇ ਗਏ ਨੇ?
ਇਹ ਸਾਰੇ ਜਿਹੜੇ ਪੁਆਇੰਟ ਨੇ, ਪਹਿਲਾਂ ਟੌਹੜਾ ਪਿੰਡ ਦੇ ਵਿੱਚ ਬਹੁਤ ਭਾਰੀ ਵੱਡਾ ਇਕੱਠ ਹੋਏਗਾ। ਟਰੈਕਟਰ ਸਾਹਿਬ ਹੋਣਗੇ, ਮੋਟਰਸਾਈਕਲ ਹੋਣਗੇ ਅਤੇ ਹੋਰ ਜਿਹੜੇ ਸਾਡੇ ਨੌਜਵਾਨ ਯੂਥ ਵਾਲੇ ਨੇ ਉਹ ਸਾਰੇ ਮੋਟਰਸਾਈਕਲਾਂ 'ਤੇ ਹੋਣਗੇ, ਟਰੈਕਟਰ ਹੋਣਗੇ। ਸੋ ਉੱਥੋਂ ਯਾਤਰਾ ਜਦੋਂ ਆਰੰਭ ਹੋਏਗੀ ਤਾਂ ਉੱਥੇ ਸਵਾਗਤ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਜਾਏਗਾ। ਉਹਨਾਂ ਨੂੰ ਜੀ ਆਇਆਂ ਹਲਕੇ ਵੱਲੋਂ ਕਿਹਾ ਜਾਏਗਾ, ਸਾਰੇ ਹਲਕੇ ਵੱਲੋਂ, ਅਤੇ ਉਸ ਯਾਤਰਾ ਨੂੰ ਆਰੰਭ ਕਰਕੇ ਫਿਰ ਜਿੰਨੇ ਵੀ ਪੁਆਇੰਟ ਨੇ ਉਹਨਾਂ ਸਾਰੇ ਪੁਆਇੰਟਾਂ 'ਤੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ, ਉਹਨਾਂ ਦੀ ਸਮੁੱਚੀ ਯਾਤਰਾ ਜਿਹੜੀ ਆ ਰਹੀ ਹੈ, ਉਹ ਲੋਕ ਉਹਨਾਂ ਨੂੰ ਫੁੱਲ ਬਰਸਾ ਕੇ ਸਵਾਗਤ ਕਰਨ ਵਾਸਤੇ ਲੋਕ ਤਿਆਰੀ ਪਰ ਖੜ੍ਹੇ ਨੇ।
ਕਿਤੇ ਨਾ ਕਿਤੇ ਲੱਗ ਨਹੀਂ ਰਿਹਾ ਵੀ ਲੋਕ ਸਭਾ ਦੇ ਵਿੱਚ ਵੀ ਲਲਕਾਰ ਹੈ ਜਿਹੜੀ ਅਕਾਲੀ ਦਲ ਦੀ ਪੰਜਾਬ ਬਚਾਓ ਯਾਤਰਾ?
ਬਿਲਕੁਲ, ਪੰਜਾਬ ਬਚਾਓ ਯਾਤਰਾ ਦਾ ਮਤਲਬ ਹੀ ਸਿਰਫ ਇਹ ਹੈ ਕਿ ਪੰਜਾਬ ਨੂੰ ਬਚਾਉਣਾ ਹੈ। ਪੰਜਾਬ ਨੂੰ ਕਿਹਨਾਂ ਲੋਕਾਂ ਤੋਂ ਬਚਾਉਣਾ? ਜਿਹੜੇ ਪੰਜਾਬ ਨਾਲ ਧੋਖਾ ਕਰਕੇ ਲੋਕ ਝੂਠੀਆਂ ਗੱਲਾਂ ਕਰ ਕਰਕੇ ਸਰਕਾਰਾਂ ਬਣਾ ਗਏ ਔਰ ਸਾਡੇ ਪੰਜਾਬ ਨਾਲ ਹਮੇਸ਼ਾ ਧੱਕਾ ਹੀ ਕਰੀ ਗਏ। ਹੁਣ ਤੁਸੀਂ ਦੇਖੋ ਕਿ ਜਿਹੜੀ ਆ ਪਿਛਲੀ ਸਰਕਾਰ ਚੱਲ ਰਹੀ ਹੈ, ਪਹਿਲਾਂ 5 ਸਾਲ ਕਾਂਗਰਸ ਦੀ ਸਰਕਾਰ ਨਿਕਲ ਗਈ, ਉਹਨਾਂ ਦਾ ਕੋਈ ਵਿਕਾਸ ਨਾਂ ਦਾ ਏਜੰਡਾ ਨਹੀਂ ਸੀ ਤੇ ਸਿਰਫ ਉਹਨਾਂ ਨੇ ਗੁਟਕਾ ਸਾਹਿਬ ਦੀਆਂ ਸਹੁੰਆਂ ਖਾ ਕੇ, ਝੂਠੀਆਂ ਸਹੁੰਆਂ ਖਾ ਕੇ 5 ਸਾਲ ਸਰਕਾਰ ਚਲਾਈ। ਇੱਕ ਵੀ ਗੱਲ ਉਹਨਾਂ ਨੇ ਜਿਹੜੀ ਕਿ ਲੋਕਾਂ ਨਾਲ ਵਾਅਦੇ ਕੀਤੇ ਸੀ, ਉਹ ਪੂਰੇ ਨਹੀਂ ਕੀਤੇ। ਫਿਰ ਧੱਕਾ ਜਿਹੜਾ ਹੋਈ ਗਿਆ ਪੰਜਾਬ ਦੇ ਵਿੱਚ, ਪੰਜਾਬ ਦੇ ਨੌਜਵਾਨਾਂ ਨਾਲ, ਕਿੱਥੇ ਸਾਡੇ ਬੱਚੇ ਟੈਂਕੀਆਂ ਤੇ ਚੜ੍ਹ ਗਏ, ਕਿਤੇ ਕਿਤੇ ਚੜ੍ਹ ਗਏ, ਉਹਨਾਂ ਨੂੰ ਕੁੱਟਮਾਰਾਂ ਜਿਹੜੀਆਂ ਨੇ, ਇਹ ਲੋਕਾਂ ਨਾਲ ਧੱਕੇ ਹੋਏ ਨੇ। ਉਸ ਤੋਂ ਬਾਅਦ ਜਦ ਆਮ ਆਦਮੀ ਸਰਕਾਰ ਆਈ, ਇਹਨਾਂ ਨੇ ਵੀ ਲੋਕਾਂ ਨਾਲ ਧੱਕੇ ਕੀਤੇ। ਇਹਨਾਂ ਨੇ ਲੋਕਾਂ ਨਾਲ ਵਾਅਦੇ ਜਿਹੜੇ ਕੀਤੇ ਸੀਗੇ, ਉਹ 1000% ਹੀ ਝੂਠੇ ਵਾਅਦੇ ਕੀਤੇ, ਲੋਕਾਂ ਨਾਲ ਠੱਗੀ ਮਾਰ ਲਈ। ਉਸ ਠੱਗੀ ਦਾ ਜਵਾਬ ਲੈਣ ਵਾਸਤੇ ਲੋਕ ਤਿਆਰ ਖੜ੍ਹੇ ਨੇ। ਸੋ ਅੱਜ ਜਿਹੜੀ ਇਹ ਯਾਤਰਾ ਹੈਗੀ ਆ, ਇਹ ਪੰਜਾਬ ਦੇ ਹਿੱਤਾਂ ਦੀ ਰਾਖੀ ਵਾਸਤੇ ਆ, ਕਿਉਂਕਿ ਪੰਜਾਬ ਦੀ ਕਿਸਾਨੀ ਅੱਜ ਬਰਬਾਦ ਹੈ, ਪੰਜਾਬ ਦੀ ਜਵਾਨੀ ਅੱਜ ਬਰਬਾਦ ਹੈ, ਪੰਜਾਬ ਦੀ ਇੰਡਸਟਰੀ ਸਾਡੀ ਬਰਬਾਦ ਹੈ, ਪੰਜਾਬ ਦਾ ਕਿਸਾਨ ਬਰਬਾਦ ਹੈ, ਪੰਜਾਬ ਦਾ ਹਰ ਵਰਗ ਜਿਹੜਾ ਹੈਗਾ ਉਹ ਠੱਗਿਆ ਠੱਗਿਆ ਮਹਿਸੂਸ ਕਰ ਰਿਹਾ। ਤੇ ਉਹਨਾਂ ਨੂੰ ਹੌਸਲਾ ਦੇਣ ਵਾਸਤੇ, ਉਹਨਾਂ ਨੂੰ ਹੱਲਾਸ਼ੇਰੀ ਦੇਣ ਵਾਸਤੇ ਕਿ ਆਪਣੇ ਪੰਜਾਬ ਨੂੰ ਆਪ ਬਚਾਉਣ ਵਾਸਤੇ ਤਿਆਰ ਹੋ, ਉਹਨਾਂ ਨੂੰ ਇਸ ਕਰਕੇ ਦੀ ਪ੍ਰੇਰਨਾ ਦੇ ਰਹੇ ਹਾਂ। ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਹਿੱਤਾਂ ਦੀ ਰਾਖੀ ਜਿਹੜੀ ਕਰ ਰਹੇ ਨੇ, ਪੰਜਾਬ ਪੰਜਾਬੀਆਂ ਦਾ ਤੇ ਪੰਜਾਬ ਨੂੰ ਬਚਾਉਣਾ ਪੰਜਾਬੀਆਂ ਦਾ ਪਹਿਲਾ ਕਰਮ ਹੈ।
ਬਿਲਕੁਲ, ਲਾਲਕਾ ਸਾਹਿਬ ਨੇ ਬਿਲਕੁਲ ਕਲੀਅਰ ਕਰ ਦਿੱਤਾ ਕਿ 28 ਕਿਲੋਮੀਟਰ ਦੀ ਜਿਹੜੀ ਪੰਜਾਬ ਬਚਾਓ ਯਾਤਰਾ ਨਾਭਾ ਦੇ ਵਿੱਚ ਪਹੁੰਚੇਗੀ, ਥਾਂ ਥਾਂ ਤੇ ਸਵਾਗਤ ਹੋਵੇਗਾ। ਪੰਜਾਬ ਦੀ ਨੌਜਵਾਨੀ ਨੂੰ ਕਿਸ ਤਰ੍ਹਾਂ ਬਚਾਇਆ ਜਾ ਸਕਦਾ ਤੇ ਕਿਸਾਨਾਂ ਨੂੰ ਕਿਸ ਤਰ੍ਹਾਂ ਬਚਾਇਆ ਜਾ ਸਕਦਾ, ਇੰਡਸਟਰੀ ਨੂੰ ਕਿਸ ਤਰ੍ਹਾਂ ਬਚਾਇਆ ਜਾ ਸਕਦਾ, ਇੱਕੋ ਇੱਕ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ, ਜੇ ਇਹਨਾਂ ਚੀਜ਼ਾਂ ਨੂੰ ਬਚਾ ਸਕਦੀ ਆ। ਪੰਜਾਬ ਬਚਾਓ ਯਾਤਰਾ ਦਾ ਜਿਹੜਾ ਹੁੰਗਾਰਾ, ਉਹ ਪੂਰੇ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਕਿਤੇ ਨਾ ਕਿਤੇ ਮਿਲਦਾ ਨਜ਼ਰ ਆ ਰਿਹਾ। ਨਾਭਾ ਤੋਂ ਹਰਮੀਤ ਸਿੰਘ ਮਾਨ।